ਹੈਲੋ ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਜਸ ਮੇਰੀ ਜਾਨ, ਤੁਹਾਡਾ ਸਾਰਿਆਂ ਦਾ ਸਵਾਗਤ। ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਤੁਹਾਡੇ ਲਈ। ਜਿੱਦਾਂ ਕਿ ਆਪਾਂ ਤੁਸੀਂ ਆਪਣੇ ਦੁਪੱਟੇ ਦੇ ਜਾਂ ਘੇਰੇ ਦੇ ਤੁਸੀਂ ਉਹ ਕਰ ਸਕਦੇ। ਇਹ ਪਹਿਲਾਂ ਤਾਂ ਅੰਕਰ ਦਾ ਧਾਗਾ ਦੇਖੋ, ਇਹ ਇੱਕ ਗੋਲੇ ਵਿੱਚ ਆਉਂਦਾ ਅੰਕਰ, ਇਹ ਗੋਲਾ ਹੈ ਤੇ ਇੱਕ ਇਹ ਵਾਲੀ ਗੁੱਟੀ ਵਿੱਚ ਆਉਂਦਾ। ਦੇਖੋ, ਇਹ ਵਾਲੀ ਗੁੱਟੀ ਹੁੰਦੀ ਅੰਕਰ ਦੀ। ਤੇ ਆਪਾਂ ਸਭ ਤੋਂ ਪਹਿਲਾਂ ਗੱਠ ਲਾ ਲਿੱਤੀ। ਇੱਥੋਂ ਆਪਾਂ ਪਹਿਲਾਂ ਇਹਨੂੰ ਇੱਦਾਂ ਆਪਾਂ ਉਹ ਕਰ ਲੈਂਦੇ ਸਟਾਰਟਿੰਗ 'ਚ। ਇਹ ਦੇਖੋ ਜੀ, ਇਹਨੂੰ ਆਪਾਂ ਇੱਦਾਂ ਖਿੱਚ ਕੇ ਥੋੜ੍ਹਾ ਜਿਹਾ ਰੱਖਾਂਗੇ, ਫਿਰ ਸੇਮ ਹੀ ਇੱਥੋਂ ਆਪਾਂ ਸੂਈ ਕੱਢਾਂਗੇ ਤੇ ਇਹਨੂੰ ਆਪਾਂ ਐਂਡ ਤੱਕ ਨਹੀਂ ਲੈ ਕੇ ਜਾਂਦੇ। ਦੇਖੋ, ਇੰਨਾ ਰੱਖਾਂਗੇ ਥੋੜ੍ਹਾ ਜਿਹਾ, ਉਸ ਤੋਂ ਬਾਅਦ ਇਹਨੂੰ ਖਿੱਚ ਦਾਂਗੇ ਤਾਂ ਆਪਾਂ ਸੂਈ ਟਪਾ ਦਿੱਤੀ। ਇਹ ਤੁਸੀਂ ਆਪਦੇ ਹਿਸਾਬ ਨਾਲ ਜਿੱਥੋਂ ਵੀ ਤੁਹਾਡਾ ਦਿਲ ਕਰੇ। ਆਪਾਂ ਇਹਨੂੰ ਦੁਬਾਰਾ ਇੱਥੋਂ ਹੀ ਕਰਾਂਗੇ ਸਟਾਰਟਿੰਗ। ਇਹ ਦੇਖੋ, ਇਹ ਆਪਣੀ ਇੱਦਾਂ ਬਣ ਗਈ ਤੇ ਫਿਰ ਇਹਨੂੰ ਆਪਾਂ ਇੱਥੇ ਹੀ ਗਲਾਈ ਦੇ ਨਾਲ ਕਰਾਂਗੇ ਦੁਬਾਰਾ। ਫਿਰ ਆਪਾਂ ਇੱਦਾਂ ਕਰਾਂਗੇ ਆਪਣੇ ਸਟਾਰਟਿੰਗ ਦੇ ਵਿੱਚ, ਜਿੱਦਾਂ ਆਪਾਂ ਇੱਕ ਕੋਈ ਚੇਨ ਬਣਾਵਾਂਗੇ, ਚੇਨ ਜੀ ਬਣਾਵਾਂਗੇ ਇਹਦੀ ਇਸ ਤਰੀਕੇ ਨਾਲ।
ਇਹ ਲੈਸ ਤੁਸੀਂ ਆਪਣੇ ਘਰ ਵਿੱਚ ਹੀ ਤਿਆਰ ਕਰਕੇ ਆਪਣੇ ਦੁਪੱਟੇ 'ਤੇ ਲਗਾ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਲੱਗੂਗੀ। ਇਹ ਅੰਕਰ ਦਾ ਧਾਗਾ ਕਲਰਫੁੱਲ ਵੀ ਮਿਲਦਾ ਮਲਟੀ ਦੇ ਵਿੱਚ, ਇਹਦੇ ਵਿੱਚ ਸਾਰੀਆਂ ਹੀ ਸ਼ੇਡਾਂ ਹੁੰਦੀਆਂ, ਤੁਸੀਂ ਇੱਦਾਂ ਵੀ ਲੈ ਸਕਦੇ ਹੋ, ਪਰ ਮੈਂ ਸਿੰਗਲ ਲਿੱਤਾ ਹੋਇਆ ਫਿਲਹਾਲ। ਇਹਨੂੰ ਫਿਰ ਇੱਦਾਂ ਹੀ ਦੇਖੋ ਗੁਲਾਈ ਦਾ ਕਰਕੇ ਇਹਨੂੰ ਇਸ ਤਰੀਕੇ ਨਾਲ ਐਵੇਂ ਇਹ ਦੇਖੋ, ਫਿਰ ਇਹਨੂੰ ਆਪਾਂ ਸੇਮ ਹੀ ਇੱਥੋਂ ਹੀ ਚੱਕ ਕੇ ਕੋਸ਼ਿਸ਼ ਕਰ ਰਹੀ ਮੈਂ ਤੁਹਾਨੂੰ ਪ੍ਰੋਪਰ ਦਿਖਾ ਸਕਾਂ ਸੈਟਅਪ ਇਹਦੇ ਵਿੱਚ, ਵੀਡੀਓ ਦੇ ਵਿੱਚ ਜਿਹੜਾ ਮੈਂ ਬਣਾ ਰਹੀ ਹਾਂ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ, ਤੁਹਾਨੂੰ ਸਹੀ ਦਿਖ ਰਿਹਾ ਜਾਂ ਨਹੀਂ, ਅਤੇ ਹੋ ਸਕਦਾ ਚਲੋ ਫਿਰ ਆਪਾਂ ਅੱਗੇ ਤੋਂ ਧਿਆਨ ਰੱਖਾਂਗੇ, ਕਿਉਂਕਿ ਮੈਂ ਆਪਣੀ ਵੀਡੀਓ ਆਪ ਹੀ ਬਣਾ ਰਹੀ ਹੁੰਦੀ ਹਾਂ, ਫਿਰ ਮੈਂ ਕਈ ਵਾਰੀ ਨਹੀਂ ਪਤਾ ਲੱਗਦਾ ਹੈਗਾ, ਫਿਰ ਮੇਰਾ ਧਿਆਨ ਇੱਧਰ ਹੋ ਜਾਂਦਾ ਕਢਾਈ ਵੱਲ। ਦੇਖੋ ਸੇਮ ਇਹਨੂੰ ਆਪਾਂ ਇੱਥੋਂ ਹੀ ਲਗਾ ਲਾਂਗੇ ਐਵੇਂ।
ਦੇਖੋ, ਇੱਥੋਂ ਫਿਰ ਇੱਦਾਂ ਆਪਾਂ ਕਰ ਦਾਂਗੇ। ਇਹ ਦੇਖੋ ਜੀ, ਇੰਨੀ ਸੋਹਣੀ ਆਪਣੀ ਬਣ ਕੇ ਲੈਸ ਤਿਆਰ ਹੋ ਰਹੀ ਹੈ। ਕੱਟ ਵਰਕ ਵਾਲੀ ਤੁਸੀਂ ਦੇਖੋ ਜੀ, ਇਹਨੂੰ ਆਪਾਂ ਫਿਰ ਇੱਦਾਂ ਅਟੈਚ ਕਰ ਦੇਵਾਂਗੇ। ਇੱਕ ਤੁਹਾਨੂੰ ਆਪਾਂ ਇਹ ਡਿਜ਼ਾਈਨ ਵਾਲੀ ਲੈਸ ਬਣਾ ਕੇ ਦਿਖਾਈਏ। ਦੇਖੋ, ਕੱਟ ਵਰਕ ਬਣ ਗਏ ਇਹਦੇ ਕਿੱਡੇ ਪਿਆਰੇ। ਤੇ ਇੱਕ ਆਪਾਂ ਤੁਹਾਨੂੰ ਡਬਲ ਸ਼ੇਡ ਦੀ ਲੈਸ ਬਣਾ ਕੇ ਦਿਖਾਉਂਦੇ ਹਾਂ। ਇਸ ਤਰੀਕੇ ਨਾਲ ਫੜੋ ਕਰੋਗੇ ਤੁਸੀਂ ਇੱਥੋਂ ਟਾਂਕਾ। ਇਹ ਤਾਂ ਬਿਲਕੁਲ ਆਸਾਨ ਹੈ, ਇਹ ਹਰ ਭੈਣ ਆਪਣੇ ਦੁਪੱਟਿਆਂ 'ਤੇ ਕਰ ਸਕਦੀ ਹੈ ਜਾਂ ਜਿੱਦਾਂ ਆਪਣੇ ਸੂਟ ਦੇ ਚਾਕਾਂ 'ਤੇ ਤੁਸੀਂ ਇਹ ਲੈਸ ਤਿਆਰ ਕਰ ਸਕਦੇ ਹੋ। ਇਹ ਆਪਾਂ ਡਬਲ ਸ਼ੇਡ, ਆਪਾਂ ਇੱਕ ਧਾਗਾ ਹੋਰ ਪਾਵਾਂਗੇ ਇਹਦੇ ਵਿੱਚ, ਇਹਨੂੰ ਡਬਲ ਕਰਕੇ ਪਾ ਲਾਂਗੇ।
ਇਹਨੂੰ ਫਿਰ ਆਪਾਂ ਇਸ ਤਰੀਕੇ ਨਾਲ ਉੱਤੋਂ ਉੱਤੋਂ ਇੱਦਾਂ ਇਹਦੇ ਵਿੱਚ ਪਾ ਕੇ ਇੱਦਾਂ ਵਲ ਦੇ ਦਾਂਗੇ, ਕਿਉਂਕਿ ਇਹ ਕਲਰ ਹੋ ਗਿਆ ਥੋੜ੍ਹਾ ਜਿਹਾ ਆਪਣਾ, ਪਹਿਲਾਂ ਪਿੰਕ ਸੀ, ਯੈਲੋ, ਇਹ ਯੈਲੋ ਜਿਹਾ ਹੋ ਗਿਆ ਹੈ ਨਾ, ਮਸਟਰਡ ਜਿਹਾ ਵਿੱਚ ਹੀ ਮੈਚ ਹੋ ਗਿਆ। ਅਤੇ ਇਹ ਥੋੜ੍ਹਾ ਜਿਹਾ ਕਲਰ ਦਾ ਧਿਆਨ ਰੱਖ ਕੇ ਵੀ ਜਿੱਦਾਂ ਵੀ ਦੋਨੇ ਕਲਰ ਸੇਮ ਮਿਕਸ ਜਿਹੇ ਹੋ ਗਏ। ਸ਼ਾਇਦ ਤੁਹਾਨੂੰ ਵੀਡੀਓ ਵਿੱਚ ਪ੍ਰੋਪਰ ਨਾ ਦਿਖ ਸਕਣ, ਪਰ ਲੈਸ ਬਹੁਤ ਜ਼ਿਆਦਾ ਸੋਹਣੀ ਤਿਆਰ ਹੋਈ ਹੈ। ਦੇਖੋ ਬਹੁਤ ਜ਼ਿਆਦਾ ਇੱਦਾਂ ਨਹੀਂ ਹੈਗਾ ਵੀ ਤੁਹਾਡੀ ਸੂਟ ਖਰਾਬ ਹੋ ਜਾਊਗਾ, ਲੈਸ ਖਰਾਬ ਹੋ ਜਾਊਗੀ ਸੂਟ ਦੇ ਨਾਲ ਹੀ ਧੋਂਦੇ ਧੋਂਦੇ ਤੋਂ। ਦੇਖੋ ਕਿੰਨੀ ਪਿਆਰੀ ਲੈਸ, ਕਿੰਨੀ ਪਿਆਰੀ ਲੈਸ ਬਣ ਕੇ ਤਿਆਰ ਹੋਈ ਹੈ। ਦੇਖੋ ਕੋਸ਼ਿਸ਼ ਕਰ ਰਹੀ ਮੈਂ ਤੁਹਾਨੂੰ ਫਰੇਮ ਤੋਂ ਪੱਟ ਕੇ ਉਤਾਰ ਕੇ ਦਿਖਾਵਾਂ। ਦੇਖੋ ਕਿੰਨੀ ਸੋਹਣੀ ਲੈਸ ਬਣ ਗਈ ਇਹ ਵਾਲੀ ਡਬਲ ਵਾਲੀ। ਇਹ ਤੁਸੀਂ ਇਸ ਤਰੀਕੇ ਨਾਲ ਆਪਣੇ ਦੁਪੱਟੇ 'ਤੇ, ਕਾਟਨ ਦੇ ਦੁਪੱਟੇ 'ਤੇ ਜਾਂ ਜਿਹੜੇ ਵੀ ਦੁਪੱਟੇ 'ਤੇ ਮਸਲੀਨ ਦੇ 'ਤੇ ਲਗਾਉਣਾ ਚਾਹੁੰਦੇ ਹੋ, ਤਾਂ ਜਿੱਦਾਂ ਦਾ ਵੀ ਤੁਹਾਡੇ ਸੂਟ 'ਤੇ ਧਾਗੇ ਨਾਲ ਲਗਾ ਸਕਦੇ ਹੋ। ਦੇਖੋ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ। ਦੇਖੋ ਇੱਦਾਂ ਕਲੀ ਇੱਦਾਂ ਇਹ ਲੈਸ ਦੀ ਕਨੀਰੀ ਜਿਹੀ ਬਣ ਰਹੀ ਹੈ। ਅਤੇ ਇਹ ਇੱਕ ਵਾਲੀ ਇਹ ਲੈਸ, ਇਹ ਕੱਟ ਵਰਕ ਵਾਲੀ ਲੈਸ ਤਿਆਰ ਕੀਤੀ ਸੀ ਆਪਾਂ। ਇਹ ਦੇਖੋ ਇਸ ਤਰੀਕੇ ਦੇ ਨਾਲ ਇਹ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ ਤਿਆਰ ਹੋਈ ਹੋਈ। ਦੇਖੋ ਜੀ ਇਹ ਵਾਲੀ ਲੈਸ ਦੇਖੋ, ਇੱਕ ਤਾਂ ਆਪਾਂ ਇਹ ਬਣਵਾਈ ਦੇਖੋ ਇਸ ਤਰੀਕੇ ਨਾਲ ਡਬਲ ਸ਼ੇਡ ਦੀ, ਇੱਕ ਆਪਾਂ ਇਹ ਕੱਟ ਵਰਕ ਵਾਲੀ ਬਣਵਾਈ ਸੀ। ਬਹੁਤ ਜ਼ਿਆਦਾ ਸੋਹਣੀਆਂ ਲੈਸਾਂ ਬਣੀਆਂ ਨੇ ਦੋਵੇਂ। ਤੁਸੀਂ ਆਪਣੇ ਦੁਪੱਟਿਆਂ ਦੇ ਉੱਤੇ ਇੱਦਾਂ ਤਿਆਰ ਕਰ ਸਕਦੇ ਹੋ ਤੇ ਆਪਣੇ ਸੂਟ ਦੇ ਘੇਰੇ ਉੱਤੇ ਵੀ ਲਾ ਸਕਦੇ ਹੋ। ਤੇ ਮਿਲਦੇ ਆਪਾਂ ਕੱਲ੍ਹ ਨੈਕਸਟ ਵੀਡੀਓ ਵਿੱਚ ਕੋਈ ਹੋਰ ਤੁਹਾਡੇ ਲਈ ਲੈ ਕੇ ਡਿਜ਼ਾਈਨ। ਤੇ ਜਿਹੜੇ ਮੇਰੇ ਚੈਨਲ ਤੇ, ਪਲੀਜ਼ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਦਬਾ ਦਿਓ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿਹੋ ਜਿਹੀ ਲੱਗੀ ਵੀਡੀਓ। ਅੱਜ ਦੀ ਵੀਡੀਓ ਵਿੱਚ ਇੱਥੋਂ ਤੱਕ।